ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਠੀਕ ਠਾਕ। ਤੇ ਅੱਜ ਆਪਾਂ ਚੱਲੇ ਸੀਗੇ ਏਕਮ ਨੂੰ ਦਵਾਈ ਦਵਾਉਣ। ਤੇ ਏਕਮ ਦਾ ਮੂੰਹ ਥੋੜਾ ਜਿਹਾ ਵਿੱਚੋਂ ਪੱਕਿਆ ਪਿਆ ਗਾ, ਛਾਲੇ ਜਿਹੇ ਹੋ ਰਹੇ ਆ ਜੀਭ ਤੇ ਵੀ। ਤੇ 3 ਦਿਨ ਹੋ ਗਏ, ਨਾ ਸਾਨੂੰ ਸੌਣ ਦਿੰਦਾ ਰਾਤ ਨੂੰ ਤੇ ਨਾ ਇਹ ਆਪ ਸੌਂਦਾ ਤੇ ਨਾ ਹੀ ਇਹ ਤੋਂ ਦੁੱਧ ਵੱਧ ਪੀਤਾ ਜਾਂਦਾ, ਕੁਛ ਖਾਂਦਾ ਵੀ ਨਹੀਂ। ਤੇ ਤਾਂ ਕਰਕੇ ਅੱਜ ਇਹਨੂੰ ਆਪਾਂ ਦਵਾਈ ਦਵਾਉਣ ਚੱਲੇ ਸੀ। ਤੇ ਇੱਥੇ ਆਪਾਂ ਖੜ ਗਏ ਰਸਤੇ 'ਚ। ਤੇ ਮੌਸਮ ਬਹੁਤ ਵਧੀਆ ਹੋਇਆ ਪਿਆ ਮੀਂਹ ਦਾ ਕਰਕੇ। ਤੇ ਵਧੀਆ ਮੌਸਮ ਹੋਇਆ ਪਿਆ ਸੀ ਤੇ ਮੈਂ ਕਿਹਾ ਚੱਲ ਥੋੜੀ ਬਹੁਤੀ ਵੀਡੀਓ ਸ਼ੇਅਰ ਕਰ ਦਈਏ ਤੁਹਾਡੇ ਨਾਲ ਵੀ। ਤੇ ਵੇਖੋ ਜੀ ਪਿੰਡਾਂ ਦੇ ਇੱਧਰ ਨਜ਼ਾਰੇ, ਬਹੁਤ ਵਧੀਆ ਮਾਹੌਲ ਹੈਗਾ। ਖੇਤਾਂ 'ਚ ਹਰਿਆਲੀ ਹਰਿਆਲੀ ਹੋਈ ਪਈ ਹੈ ਸਾਰੇ। ਕਿੰਨਾ ਵਧੀਆ ਪਿੰਡਾਂ ਦਾ ਮਾਹੌਲ ਹੁੰਦਾ ਖੇਤਾਂ ਦਾ। ਤੇ ਮੀਂਹ ਪੈ ਕੇ ਹਟਿਆ ਤੇ ਠੰਡਾ ਠੰਡਾ ਮੌਸਮ ਵਧੀਆ। ਤੇ ਇੱਧਰ ਕੋਇਲਾਂ ਕੂਲਾਂ ਬੋਲ ਰਹੀਆਂ। ਤੇ ਇਹ ਵੇਖੋ, ਇੱਧਰ ਹੈਗਾ ਅੰਬਾਂ ਦਾ ਬਾਗ, ਉਹ ਸਾਹਮਣੇ ਅੰਬ ਬਹੁਤ ਲੱਗੇ ਪਏ ਹੈਗੇ। ਤੇ ਵੇਖੋ ਭਰੇ ਪਏ ਅੰਬਾਂ ਦੇ ਬੂਟੇ। ਤੇ ਉਧਰ ਸਾਹਮਣੇ ਫਿਰਦੀਆਂ ਸੀਗੀਆਂ ਭੇਡਾਂ ਬੱਕਰੀਆਂ। ਬਹੁਤ ਵਧੀਆ ਮਾਹੌਲ ਹੁੰਦਾ ਜੀ ਪਿੰਡਾਂ ਦਾ। ਤੇ ਵੈਸੇ ਤਾਂ ਹੁਣ ਥੋੜੀ ਥੋੜੀ ਧੁੱਪ ਜੀ ਨਿਕਲ ਆਈ, ਪਹਿਲਾਂ ਤਾਂ ਬੱਦਲਵਾਈ ਜੀ ਹੋਈ ਪਈ ਸੀਗੀ। ਤੇ ਇੱਧਰ ਸਾਰੇ ਵਾਹਣ ਵੂਹਣ ਵਾਹ ਰਹੇ ਆ, ਜੀਰੀ ਲੱਗ ਵੀ ਰਹੀ ਹੈ, ਝੋਨਾ ਤੇ ਲਾਈ ਵੀ ਜਾਂਦੇ ਆ ਲੋਕ, ਵਾਹਣ ਵਾਹੀ ਜਾਂਦੇ ਆ। ਉਹ ਵੇਖੋ ਬਗਲੇ ਕਿਵੇਂ ਭੱਜੇ ਫਿਰਦੇ ਆ। ਤੇ ਇੱਥੇ ਆਪਾਂ ਰਾਹ 'ਚ ਖੜੇ ਸੀ ਥੋੜੀ ਜਿਹੀ ਵੀਡੀਓ ਬਣਾਉਣ ਲਈ, ਵਧੀਆ ਮਾਹੌਲ ਲੱਗਿਆ ਮੈਨੂੰ। ਇੱਧਰ ਕੋਇਲ ਵੇਖੋ ਕਿੰਨੀ ਸੋਹਣੀ ਬੋਲ ਰਹੀ ਹੈ, ਸੁਣ ਰਹੀ ਹੈ ਕਿ ਬੋਲਦੀ ਵਿੱਚ। ਮੈਂ ਦਰਖਤ ਤੇ ਬੈਠੀ ਆ। ਤੇ ਇੱਧਰ ਫਤਿਹ ਬੈਠਾ ਮੋਟਰਸਾਈਕਲ ਤੇ।